सोमवार का खास व्रत ये है कि शिव जी का सबसे खास दिन है व्रत रख रक, रखने से सभी मनोकामना पूरी पूरी होती है भगवान से प्रसन्न होती है शिव जी को जब पाए थे ना तो कठिन तपस्या थी तो इसीलिए जो है सोमवार का व्रत रखा जाता है कि जो भी हम लोग व्रत रखेंगे तो भगवान शिव जल्दी प्रसन्न होते हैं सोमवार के व्रत से बिलोपत्र जो है उनका सबसे खास होता है तो बिलोपत्र लोग सावन में चढ़ाते हैं क्या क्या चीज की पूजा होती है यहाँ पे जो है दूध दही घी शक्कर शहद बिलोपत्र ठीक है धतूरा चावल उस पाद ही सब कुछ जो चढ़ाया जाता है सभी चीज़ से अभिषेक करते हैं चार बजे से चार बजे से यहाँ जो है लगी हुई भक्तों की लाइन सब चढ़ाई रुद्राभिषेक होने के बाद जो है यहाँ रोज सुबह अभिषेक होता है उसके बाद से जो है पट खोल दिए गए हैं तो लाइन लगी हुई है मंदिर कमेटी द्वारा बहुत बढ़िया काम किया जा रहा है जी जब से कमेटी बनी है पूरा तरक्की आप देखोगे कि हॉल बनवा रहे हैं मतलब तरक्की पे तरक्की होते जा रही है ਤੋ ਔਰ ਜੋ ਵੀ ਸੁਵਿਧਾ ਉਪਲਬਧ ਕਰਾਉਣੇ ਵਾਲੀ ਹੁੰਦੀ ਹੈ ਉਹ ਕਰਵਾਤੀ ਹੈ ਜੈ ਸ਼੍ਰੀ ਰਾਮ ਇਕਲਤਾ ਅਨੁਸਾਰ ਨੂੰ ਸਾਰੇ ਵਿਸ਼ਵ ਨੂੰ ਮਾਇਕ ਨਾ ਜੈ ਸ਼ੰਕਰ ਦੀ ਅੱਜ ਬੜਾ ਖੁਸ਼ੀਆਂ ਭਰ ਆ ਦੇਣੇ ਆ ਅੱਜ ਪੂਰੇ ਵਿਸ਼ਵ ਦੇ ਵਿੱਚ ਪੁਲੇਨਾਰੀ ਦਾ ਦਿਨ ਮਨਾਇਆ ਜਾ ਰਿਹਾ ਔਰ ਮੈਂ ਸਿਰੇ ਵੇਖ ਰਿਹਾ ਕਿ 5 ਵਜੇ ਅਮਰਤਾ ਦੀ ਜੱਤ ਜਿਹਦੇ ਉੱਤੇ ਮਤਲਬ ਕਿ ਚਾਤਰੂ ਗਏ ਹੋ ਉਹ ਉੱਥੇ ਆਰਤੀ ਸੁਣਦੇ ਮੈਨੂੰ ਬੜਾ ਆਨੰਦ ਆਇਆ ਅੱਜ ਮੇਰਾ ਕਲਾ ਨੁਰੂ ਜਿਹੜਾ ਸ਼ਿਵਜੀ ਮਹਾਰਾਜ ਦਾ ਇਹ ਵੀ ਅੱਜ ਅਮਰਦਾਤ ਵਰਗਾ ਲੱਗਣ ਦੇ ਆ ਕਿ ਕੁਝ ਸੰਗਤ ਜਿਹੜੀ ਸ਼ਿਵਦੀ 3 ਵਜੇ ਦੀ ਆਉਂਦੀ ਹੈ ਤੇ ਮੱਥ ਇਹ ਆਪਣੇ ਸਰਬੱਤ ਦੇ ਭਾਣਾਂ ਨਾਲ ਜਿਹੜਾ ਆਣ ਕੇ ਅੰਦਰ ਜਾਲੇ ਦਿਲਪਤਰੀ ਫੁੱਲ ਜੋ ਵੀ ਨੇ ਕੁਝ ਜੋ ਲਿਆ ਹੁੰਦੇ ਨੇ ਮਹਾਰਾਜ ਦੇ ਅਰਪਣ ਕਰਦੇ ਨੇ ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਿਆਂ ਨੂੰ ਬਧਾਈ ਦਿਨਾ ਔਰ ਨਾਲ ਹੀ ਇਹ ਪ੍ਰਾਰਥਕ ਬੇਨਤੀ ਕਰਾਂਗਾ ਕਿ ਕੱਲਾ ਮੰਦਰ ਦੀ ਮਰਿਆਦਾ ਨੂੰ ਜਰੂਰ ਬਣਾ ਕੇ ਰੱਖਣ ਸਫਾਈ ਦਾ ਜਰੂਰ ਖਿਆਲ ਰੱਖਣ ਔਰ ਮੈਂ ਇਹਨੇ ਚਾਰ ਐਤਵਾਰ ਨੇ ਸੋنگਰ ਆਉਣੇ ਨੇ ਕਿਉਂਕਿ ਇਹ ਜਿਹੜਾ ਸਾਡਾ ਪੁੰਨਿਆਂ ਦਾ ਸੋنگਰ ਸੀ ਇਹ ਸਾਡੇ ਲੋਕ ਇਧਰ ਘਟ ਮਨਾਉਂਦੇ ਨੇ ਕਿਉਂਕਿ ਸਾਰੇ ਸ਼ਹਿਰ ਸਿਰ ਪੰਜਾਬ ਦੇ ਸਰਹਾਨ ਤੋਂ ਬਾਹਰ ਜਿਹੜਾ ਨਾ ਸੋنگਰ ਮਨਾਉਂਦੇ ਨੇ ਤੇ ਹੁਣ ਜਿਹੜਾ ਅਗਲੇ ਸੋنگਰ ਦਸ ਪ ਮੇਟੀ ਲੋ ਹਰ ਚੀ ਦਾ ਬੜੇ ਢੰਗ ਨਾਲ ਸਬੰਧ ਕੀਤਾ ਗਿਆ ਲੰਗਰ ਦਾ ਸ਼ੇਰ ਦਾ ਬਹਿਨ ਦਾ ਸਤਸੰਗ ਦਾ ਔਰ ਸਜਾਵਟ ਦਾ ਤੁਸੀਂ ਦੇਖ ਹੀ ਰਹੇ ਹੋ ਮੈਂ ਤਾਂ ਕੁਝ ਕਹਿਣਾ ਨਹੀਂ ਤੁਸੀਂ ਆ ਵੀ ਦੇਖ ਰਹੇ ਹੋ ਕਿ ਸਜਾਵਟ ਚਾਲੂ ਹੋਈ ਆ ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਚ ਦੁੱਲਨ ਦੀ ਤਰ੍ਹਾਂ ਅਡਾਨ ਸਾਜੂਗਾ ਔਰ ਮੈਂ ਇੱਕ ਬੇਨਤੀ ਕਰਾਂਗਾ ਜੇ ਤੇ ਮੈਂ ਅੱਜ ਪ੍ਰੋਬਲਮ ਦੇਖੀ ਲੋਕੀ ਬਾਹਰ ਮੱਥਾ ਜਿਹੜੇ ਬਾਹਰੋਂ ਆਏ ਨੇ ਮੱਥਾ ਟੇਕਣਾ ਉਹਨਾਂ ਨੇ ਉਹਨਾਂ ਨੇ ਵੀ ਕੱਚੀ ਲੱਸੀ ਪਾਉਣੀ ਆ ਹਰ ਦੀ ਭਾਵਨਾ ਪਰ ਮੈਂ ਬੇਨਤੀ ਕਰਾਂਗਾ ਸ਼ਰਵਸੀਆਂ ਨੂੰ ਵੀ ਦੂਜਿਆਂ ਨੂੰ ਵੀ ਕਿ ਮੇਰੀ ਹੱਥ ਜੋੜ ਕੇ ਬੇਨਤੀ ਇੱਕ ਚਾਰ ਸੋਮਵਾਰ ਜਿਹੜੀ ਕਥਾ ਜਿਹੜ ਉਹ ਬਾਹਰ ਪਰ ਕਮੇਟੀ ਨੇ ਪ੍ਰਬੰਧ ਕੀਤਾ ਟਾਰ ਬਚਾਏ ਨੇ ਬਾਹਰ ਗਾਣ ਕੇ ਕਥਾ ਕਰਿਆ ਕਰੋ ਤਾਂ ਕਿ ਲੋਕੀ ਹੋਰ ਵੀ ਬਾਹਰ ਆਣ ਕੇ ਸਾਨੂੰ ਕੇਚੀ ਦੀ ਕੰਪਲੇਨਟ ਨਾ ਕਰਨ ਕਿ ਵੇਖੋ ਜੀ ਤੁਹਾਡੇ ਆਪਣੇ ਬੰਦੇ ਅੰਦਰ ਬਹਿ ਰਹੇ ਨੇ ਤੇ ਅਸੀਂ ਦੂਜਿਆਂ ਨੂੰ ਕੀ ਕਰ ਸਕਦੇ ਹਾਂ ਤੇ ਮੇਰੀ ਹੱਥ ਜੋੜ ਕੇ ਬੇਨਤੀ ਮੈਂ ਉਹਨਾਂ ਕਿ ਫੋਕਟ ਮੈਂ ਉਹਨਾਂ ਦੇ ਪੈਰੀ ਵੀ ਹੱਥ ਲਾ ਦੂੰਗਾ ਕਿ ਮੇਰੀ ਇਹ ਚਾਰ ਸੌਂਗ ਜਿਹੜੀ ਮੇਰੀ ਬੇਨਤੀ ਮਨਜ਼ੂਰ ਕਰੋ ਕਥਾ ਜਿਹੜੀ ਆਣ ਕੇ ਬਾਹਰ ਕਰੋ ਤਾਂ ਕਿ ਲੋਕ ਜਿਹੜੇ ਖੁਸ਼ੀ ਖੁਸ਼ੀ ਆਉਂਦੇ ਖੁਸ਼ੀ ਹੋ ਜਾਣ ਸਾਨੂੰ ਕੇਚੀ ਦੀ ਕੰਪਲੇਨਟ ਨਾ ਦੇਣ ਚੱਲਦੀ ਆ ਔਰ ਇੱਥੇ ਇੱਕ ਵੱਡੀ ਚੀਜ਼ ਹੈ ਆ ਕਿ ਜਿਹੜੇ ਲੋਕ ਕਹਿੰ ਕਿਆ ਚੀਜ਼ ਦੀ ਗੱਲ ਨਹੀਂ ਤੇ ਮੈਂ ਕਹਾਂਗਾ ਇਹ ਇੱਥੇ ਅਮਰਨਾਥ ਜਿਹੜਾ ਤਾਂ ਇਹ ਦੂਜਾ ਅਮਰਨਾਥ ਕਲਾਂ ਨੋ ਦਾ ਜਿਹੜਾ ਵੀ ਹੁੰਦਾ ਬੜੇ ਖੁਸ਼ੀ ਨਾਲ ਜਾਂਦਾ ਬੜੇ ਖੁਸ਼ੀ ਨਾਲ ਹੁੰਦਾ ਸਾਹਮਣੇ ਪਾਰਕ ਆ ਗੱਡੀਆਂ ਲਾਉਣ ਨੂੰ ਕੋਈ ਪੈਸਾ ਨਹੀਂ ਕੋਈ ਕੋਈ ਇੱਥੇ ਕੋਈ ਕਮੇਟੀ ਨੂੰ ਕੋਈ ਪਰਚੀ ਨਹੀਂ ਲਾਈਦਾ ਲੱਗਾ ਉੱਥੇ ਆਪਾਂ ਮਲਾਜ਼ਮ ਕਮੇਟੀ ਤਨਖਾਹਾਂ ਉਹਨਾਂ ਨੂੰ ਕੋਲੋਂ ਦਿੰਦੀ ਆ ਪਰ ਅਹੀਂ ਉਹਨਾਂ ਲੋਕਾਂ ਨੂੰ ਕੋਈ ਇੰਤਜ਼ਾਰ ਨਹੀਂ ਦੇਖ ਰਿਹਾ ਕਿ ਇੱਥੇ ਕਾਫੀ ਲੈਣਾ ਲੱਗ ਗਿਆ ਕੋਈ ਤਾਂ ਸੰਗਤ ਹੋਣੀ ਚਾਹੀਦੀ ਇਹ ਸਵੇਰ ਤੋਂ 3 ਵਜੇ ਤੋਂ ਨਹੀਂ 2 ਵਜੇ ਸਿਰ ਤੇ ਤੋਂ ਮਹਾਰਾ ਜੀ ਤਾਰ ਮਾਚਣ ਵਾਲੇ ਮਹਾਰਾ ਜੀ ਸਰਾਤੀ ਸਿਰ